ਸੁੰਦਰਤਾ ਵਧਾਉਣ ਦੀ ਸ਼ੁਰੂਆਤ ਚਿਹਰੇ ਤੋਂ ਹੀ ਹੁੰਦੀ ਹੈ। ਚਮਕਦੀ ਅਤੇ ਗਲੋਇੰਗ ਸਕਿਨ ਪਾਉਣ ਲਈ ਔਰਤਾਂ ਬਹੁਤ ਕੋਸ਼ਿਸ਼ਾਂ ਕਰਦੀਆਂ ਹਨ, ਵੱਖ-ਵੱਖ ਬਿਊਟੀ ਪ੍ਰੋਡਕਟਸ ਦੀ ਵਰਤੋਂ ਕਰਦੀਆਂ ਹਨ। ਇਨਸੋਮਨੀਆ ਅਤੇ ਥਕਾਵਟ ਵਰਗੀਆਂ ਸਮੱਸਿਆਵਾਂ ਕਾਰਨ ਅੱਖਾਂ ਦੇ ਹੇਠਲਾਂ ਕਾਲੇ ਘੇਰੇ ਹੋਣ ਲੱਗਦੇ ਹਨ, ਜੋ ਸੁੰਦਰਤਾ ਨੂੰ ਘੱਟ ਕਰਦੇ ਹਨ। ਤਾਂ ਆਓ ਅੱਜ ਅਸੀਂ ਤੁਹਾਨੂੰ ਕੁਝ ਘਰੇਲੂ ਨੁਸਖੇ ਬਾਰੇ ਦੱਸ, ਜਿਸ ਰਾਹੀਂ ਤੁਸੀਂ ਇਹਨਾਂ ਕਾਲੇ ਘੇਰਿਆਂ ਤੋਂ ਛੁਟਕਾਰਾ ਪਾ ਸਕਦੇ ਹੋ। ਪੁਦੀਨੇ ਦੇ ਪੱਤੇ। ਤੁਸੀਂ ਸਕਿਨ ਲਈ ਪੁਦੀਨੇ ਦੇ ਪੱਤੇ ਦੀ ਵਰਤੋਂ ਕਰ ਸਕਦੇ ਹੋ। ਇਹ ਤੁਹਾਡੀ ਸਕਿਨ ਨੂੰ ਪੂਰੀ ਤਰ੍ਹਾਂ ਤਰੋਤਾਜ਼ਾ ਕਰ ਦੇਣਗੀਆਂ। ਇਹਨਾਂ 'ਚ ਮੈਂਥੋਲ ਪਾਇਆ ਜਾਂਦਾ ਹੈ, ਜੋ ਸਕਿਨ ਨੂੰ ਠੰਡਕ ਮਹਿਸੂਸ ਕਰਵਾਉਂਦੇ ਹਨ। ਇਸ ਦੇ ਐਸਟ੍ਰਿੰਜੈਂਟ ਗੁਣ ਅੱਖਾਂ ਦੇ ਆਸ-ਪਾਸ ਬਲੱਡ ਵੈਸਲਸ ਨੂੰ ਕੰਟਰੋਲ ਕਰਨ 'ਚ ਮਦਦ ਕਰਦੇ ਹਨ। ਪੁਦੀਨੇ ਦੇ ਪੱਤਿਆਂ ਨੂੰ ਪਿਸ ਕੇ ਚੰਗੀ ਤਰ੍ਹਾਂ ਡਾਰਕ ਸਰਕਲ ਉੱਤੇ 10-15 ਮਿੰਟ ਲਈ ਲਗਾਏ ਰੱਖੋ। ਇਸ ਤੋਂ ਬਾਅਦ ਅੱਖਾਂ ਨੂੰ ਧੋ ਲਓ। ਇਸ ਨਾਲ ਤੁਹਾਡੀਆਂ ਅੱਖਾਂ ਦੇ ਹੇਠਲਾਂ ਕਾਲੇ ਘੇਰੇ ਘੱਟ ਹੋ ਜਾਣਗੇ। ਦੁੱਧ। ਦੁੱਧ 'ਚ ਵਿਟਾਮਿਨ ਏ ਅਤੇ B6 ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਜੋ ਸਕਿਨ ਦੇ ਡੈੱਡ ਸੈਲਸ ਨੂੰ ਕੰਟਰੋਲ ਕਰਨ 'ਚ ਮਦਦ ਕਰਦੇ ਹਨ। ਇਸ ਨਾਲ ਤੁਹਾਡੀ ਸਕਿਨ ਦੀ ਰੰਗਤ ਨਿਖਾਰ ਕੇ ਸਾਹਮਣੇ ਆਉਂਦੀ ਹੈ। ਕਾਟਨ ਪੈਡ ਨੂੰ ਦੁੱਧ 'ਚ ਡੁਬੋ ਕੇ ਡਾਰਕ ਸਰਕਲ ਉੱਤੇ ਲਗਾਓ ਅਤੇ ਫਿਰ 20 ਮਿੰਟ ਲਈ ਛੱਡ ਦਿਓ। ਇਸ ਤੋਂ ਬਾਅਦ ਸਕਿਨ ਨੂੰ ਠੰਡੇ ਪਾਣੀ ਨਾਲ ਧੋ ਲਓ। ਤੁਸੀਂ ਇਸ ਨੁਸਖੇ ਨੂੰ ਹਫ਼ਤੇ 'ਚ ਤੇ ਵਰਤ ਸਕਦੇ ਹੋ। ਖੀਰਾ। ਖੀਰੇ 'ਚ ਸਕਿਨ ਲਾਈਟਨਿੰਗ ਦੇ ਭਰਪੂਰ ਗੁਣ ਪਾਏ ਜਾਂਦੇ ਹਨ। ਖੀਰਾ ਤੁਹਾਡੀ ਸਕਿਨ ਨੂੰ ਠੰਡਕ ਪਹੁੰਚਾਉਣ ਦਾ ਕੰਮ ਕਰਦਾ ਹੈ। ਤੁਸੀਂ ਕਈ ਔਰਤਾਂ ਨੂੰ ਖੀਰੇ ਦੀ ਵਰਤੋਂ ਕਰਦੇ ਦੇਖਿਆ ਹੋਵੇਗਾ। ਇਹ ਸਕਿਨ ਦੇ ਨਾਲ-ਨਾਲ ਅੱਖਾਂ ਦੇ ਹੇਠਾਂ ਮੌਜੂਦ ਕਾਲੇ ਘੇਰਿਆਂ ਲਈ ਵੀ ਬੇਹੱਦ ਫਾਇਦੇਮੰਦ ਹੁੰਦਾ ਹੈ। ਤੁਸੀਂ ਖੀਰੇ ਨੂੰ ਕੁਝ ਦੇਰ ਲਈ ਫ੍ਰਿਜ 'ਚ ਰੱਖੋ ਅਤੇ ਫਿਰ ਠੰਡੇ ਖੀਰੇ ਨੂੰ ਅੱਖਾਂ ਉੱਤੇ ਲਗਾਓ। ਰੋਜ਼ਾਨਾ ਖੀਰੇ ਦੀ ਵਰਤੋਂ ਕਰੋ। ਇਸ ਨਾਲ ਅੱਖਾਂ ਦੇ ਹੇਠਲਾਂ ਹੋ ਰਹੇ ਡਾਰਕ ਸਰਕਲ ਘੱਟ ਹੋ ਜਾਣਗੇ। ਐਲੋਵੀਰਾ। ਐਲੋਵੀਰਾ ਦੀ ਵਰਤੋਂ ਬਹੁਤ ਪ੍ਰਭਾਵਸ਼ਾਲੀ ਮੋਇਸਚਰਾਈਜ਼ਰ ਦੇ ਰੂਪ 'ਚ ਇਸਤੇਮਾਲ ਕੀਤਾ ਜਾਂਦਾ ਹੈ। ਇਸ ਦੇ ਇਨਫਲੇਮੇਟਰੀ ਗੁਣ ਸਕਿਨ ਲਈ ਬੇਹੱਦ ਫਾਇਦੇਮੰਦ ਹੁੰਦੇ ਹਨ। ਇਸ ਦੀ ਵਰਤੋਂ ਕਰਨ ਲਈ ਪਹਿਲਾਂ ਅੱਖਾਂ ਨੂੰ ਗਿੱਲੀ ਕਾਟਨ ਨਾਲ ਸਾਫ਼ ਕਰੋ। ਇਸ ਤੋਂ ਬਾਅਦ ਐਲੋਵੀਰਾ ਪਲਪ ਨੂੰ ਅੱਖਾਂ ਦੇ ਹੇਠਲਾਂ ਰੱਖੋ ਅਤੇ 15-20 ਮਿੰਟ ਲਈ ਲਗਾਏ ਰੱਖੋ ਅਤੇ ਫਿਰ ਅੱਖਾਂ ਨੂੰ ਧੋ ਲਓ। ਬਦਾਮ ਦਾ ਤੇਲ। ਇਸ 'ਚ ਵਿਟਾਮਿਨ ਈ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ। ਇਸ ਦੇ ਇਨਫਲੇਮੇਟਰੀ ਗੁਣ ਸਕਿਨ ਅਤੇ ਅੱਖਾਂ ਲਈ ਬੇਹੱਦ ਫਾਇਦੇਮੰਦ ਹੁੰਦੇ ਹਨ। ਬਦਾਮ ਦੇ ਤੇਲ ਦੀਆਂ ਕੁਝ ਬੂੰਦਾਂ ਆਪਣੀਆਂ ਉਂਗਲੀਆਂ ਉੱਤੇ ਲਗਾਓ। ਹੁਣ ਹੌਲੀ-ਹੌਲੀ ਉਂਗਲੀਆਂ ਦੇ ਨਾਲ ਹਲਕੇ ਹੱਥਾਂ ਨਾਲ ਮਸਾਜ ਕਰੋ। ਇੱਕ ਰਾਤ ਲਈ ਬਦਾਮ ਦਾ ਤੇਲ ਲਗਾਏ ਰਹਿਣ ਦਿਓ ਅਤੇ ਅਗਲੀ ਸਵੇਰ ਠੰਡੇ ਪਾਣੀ ਨਾਲ ਇਸ ਨੂੰ ਧੋ ਲਓ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਸੁੰਦਰਤਾ ਵਧਾਉਣ ਦੀ ਸ਼ੁਰੂਆਤ ਚਿਹਰੇ ਤੋਂ ਹੀ ਹੁੰਦੀ ਹੈ। ਚਮਕਦੀ ਅਤੇ ਗਲੋਇੰਗ ਸਕਿਨ ਪਾਉਣ ਲਈ ਔਰਤਾਂ ਬਹੁਤ ਕੋਸ਼ਿਸ਼ਾਂ ਕਰਦੀਆਂ ਹਨ, ਵੱਖ-ਵੱਖ ਬਿਊਟੀ ਪ੍ਰੋਡਕਟਸ ਦੀ ਵਰਤੋਂ ਕਰਦੀਆਂ ਹਨ।
ਇਨਸੋਮਨੀਆ ਅਤੇ ਥਕਾਵਟ ਵਰਗੀਆਂ ਸਮੱਸਿਆਵਾਂ ਕਾਰਨ ਅੱਖਾਂ ਦੇ ਹੇਠਲਾਂ ਕਾਲੇ ਘੇਰੇ ਹੋਣ ਲੱਗਦੇ ਹਨ, ਜੋ ਸੁੰਦਰਤਾ ਨੂੰ ਘੱਟ ਕਰਦੇ ਹਨ। ਤਾਂ ਆਓ ਅੱਜ ਅਸੀਂ ਤੁਹਾਨੂੰ ਕੁਝ ਘਰੇਲੂ ਨੁਸਖੇ ਬਾਰੇ ਦੱਸ ਜਿਸ ਰਾਹੀਂ ਤੁਸੀਂ ਇਹਨਾਂ ਕਾਲੇ ਘੇਰਿਆਂ ਤੋਂ ਛੁਟਕਾਰਾ ਪਾ ਸਕਦੇ ਹੋ। ਪੁਦੀਨੇ ਦੇ ਪੱਤੇ। ਤੁਸੀਂ ਸਕਿਨ ਲਈ ਪੁਦੀਨੇ ਦੇ ਪੱਤੇ ਦੀ ਵਰਤੋਂ ਕਰ ਸਕਦੇ ਹੋ। ਇਹ ਤੁਹਾਡੀ ਸਕਿਨ ਨੂੰ ਪੂਰੀ ਤਰ੍ਹਾਂ ਤਰੋਤਾਜ਼ਾ ਕਰ ਦੇਣਗੀਆਂ। ਇਹਨਾਂ 'ਚ ਮੈਂਥੋਲ ਪਾਇਆ ਜਾਂਦਾ ਹੈ, ਜੋ ਸਕਿਨ ਨੂੰ ਠੰਡਕ ਮਹਿਸੂਸ ਕਰਵਾਉਂਦੇ ਹਨ। ਇਸ ਦੇ ਐਸਟ੍ਰਿੰਜੈਂਟ ਗੁਣ ਅੱਖਾਂ ਦੇ ਆਸ-ਪਾਸ ਬਲੱਡ ਵੈਸਲਸ ਨੂੰ ਕੰਟਰੋਲ ਕਰਨ 'ਚ ਮਦਦ ਕਰਦੇ ਹਨ। ਪੁਦੀਨੇ ਦੇ ਪੱਤਿਆਂ ਨੂੰ ਪਿਸ ਕੇ ਚੰਗੀ ਤਰ੍ਹਾਂ ਡਾਰਕ ਸਰਕਲ ਉੱਤੇ 10-15 ਮਿੰਟ ਲਈ ਲਗਾਏ ਰੱਖੋ। ਇਸ ਤੋਂ ਬਾਅਦ ਅੱਖਾਂ ਨੂੰ ਧੋ ਲਓ। ਇਸ ਨਾਲ ਤੁਹਾਡੀਆਂ ਅੱਖਾਂ ਦੇ ਹੇਠਲਾਂ ਕਾਲੇ ਘੇਰੇ ਘੱਟ ਹੋ ਜਾਣਗੇ। ਦੁੱਧ। ਦੁੱਧ 'ਚ ਵਿਟਾਮਿਨ ਏ ਅਤੇ B6 ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਜੋ ਸਕਿਨ ਦੇ ਡੈੱਡ ਸੈਲਸ ਨੂੰ ਕੰਟਰੋਲ ਕਰਨ 'ਚ ਮਦਦ ਕਰਦੇ ਹਨ। ਇਸ ਨਾਲ ਤੁਹਾਡੀ ਸਕਿਨ ਦੀ ਰੰਗਤ ਨਿਖਾਰ ਕੇ ਸਾਹਮਣੇ ਆਉਂਦੀ ਹੈ। ਕਾਟਨ ਪੈਡ ਨੂੰ ਦੁੱਧ 'ਚ ਡੁਬੋ ਕੇ ਡਾਰਕ ਸਰਕਲ ਉੱਤੇ ਲਗਾਓ ਅਤੇ ਫਿਰ 20 ਮਿੰਟ ਲਈ ਛੱਡ ਦਿਓ। ਇਸ ਤੋਂ ਬਾਅਦ ਸਕਿਨ ਨੂੰ ਠੰਡੇ ਪਾਣੀ ਨਾਲ ਧੋ ਲਓ। ਤੁਸੀਂ ਇਸ ਨੁਸਖੇ ਨੂੰ ਹਫ਼ਤੇ 'ਚ ਵਰਤ ਸਕਦੇ ਹੋ। ਖੀਰਾ। ਖੀਰੇ 'ਚ ਸਕਿਨ ਲਾਈਟਨਿੰਗ ਦੇ ਭਰਪੂਰ ਗੁਣ ਪਾਏ ਜਾਂਦੇ ਹਨ। ਖੀਰਾ ਤੁਹਾਡੀ ਸਕਿਨ ਨੂੰ ਠੰਡਕ ਪਹੁੰਚਾਉਣ ਦਾ ਕੰਮ ਕਰਦਾ ਹੈ। ਤੁਸੀਂ ਕਈ ਔਰਤਾਂ ਨੂੰ ਖੀਰੇ ਦੀ ਵਰਤੋਂ ਕਰਦੇ ਦੇਖਿਆ ਹੋਵੇਗਾ। ਇਹ ਸਕਿਨ ਦੇ ਨਾਲ-ਨਾਲ ਅੱਖਾਂ ਦੇ ਹੇਠਾਂ ਮੌਜੂਦ ਕਾਲੇ ਘੇਰਿਆਂ ਲਈ ਵੀ ਬੇਹੱਦ ਫਾਇਦੇਮੰਦ ਹੁੰਦਾ ਹੈ। ਤੁਸੀਂ ਖੀਰੇ ਨੂੰ ਕੁਝ ਦੇਰ ਲਈ ਫਰਿੱਜ 'ਚ ਰੱਖੋ ਅਤੇ ਫਿਰ ਠੰਡੇ ਖੀਰੇ ਨੂੰ ਅੱਖਾਂ ਉੱਤੇ ਲਗਾਓ। ਰੋਜ਼ਾਨਾ ਖੀਰੇ ਦੀ ਵਰਤੋਂ ਕਰੋ। ਇਸ ਨਾਲ ਅੱਖਾਂ ਦੇ ਹੇਠਲਾਂ ਹੋ ਰਹੇ ਡਾਰਕ ਸਰਕਲ ਘੱਟ ਹੋ ਜਾਣਗੇ। ਐਲੋਵੀਰਾ। ਐਲੋਵੀਰਾ ਦੀ ਵਰਤੋਂ ਬਹੁਤ ਪ੍ਰਭਾਵਸ਼ਾਲੀ ਮੋਇਸਚਰਾਈਜ਼ਰ ਦੇ ਰੂਪ 'ਚ ਇਸਤੇਮਾਲ ਕੀਤਾ ਜਾਂਦਾ ਹੈ। ਇਸ ਦੇ ਇਨਫਲੇਮੇਟਰੀ ਗੁਣ ਸਕਿਨ ਲਈ ਬੇਹੱਦ ਫਾਇਦੇਮੰਦ ਹੁੰਦੇ ਹਨ। ਇਸ ਦੀ ਵਰਤੋਂ ਕਰਨ ਲਈ ਪਹਿਲਾਂ ਅੱਖਾਂ ਨੂੰ ਗਿੱਲੀ ਕਾਟਨ ਨਾਲ ਸਾਫ਼ ਕਰੋ। ਇਸ ਤੋਂ ਬਾਅਦ ਐਲੋਵੀਰਾ ਪਲਪ ਨੂੰ ਅੱਖਾਂ ਦੇ ਹੇਠਲਾਂ ਰੱਖੋ ਅਤੇ 15-20 ਮਿੰਟ ਲਈ ਲਗਾਏ ਰੱਖੋ ਅਤੇ ਫਿਰ ਅੱਖਾਂ ਨੂੰ ਧੋ ਲਓ। ਬਦਾਮ ਦਾ ਤੇਲ। ਇਸ 'ਚ ਵਿਟਾਮਿਨ ਈ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ। ਇਸ ਦੇ ਇਨਫਲੇਮੇਟਰੀ ਗੁਣ ਸਕਿਨ ਅਤੇ ਅੱਖਾਂ ਲਈ ਬੇਹੱਦ ਫਾਇਦੇਮੰਦ ਹੁੰਦੇ ਹਨ। ਬਦਾਮ ਦੇ ਤੇਲ ਦੀਆਂ ਕੁਝ ਬੂੰਦਾਂ ਆਪਣੀਆਂ ਉਂਗਲੀਆਂ ਉੱਤੇ ਲਗਾਓ। ਹੁਣ ਹੌਲੀ-ਹੌਲੀ ਉਂਗਲੀਆਂ ਦੇ ਨਾਲ ਹਲਕੇ ਹੱਥਾਂ ਨਾਲ ਮਸਾਜ ਕਰੋ। ਇੱਕ ਰਾਤ ਲਈ ਬਦਾਮ ਦਾ ਤੇਲ ਲਗਾਏ ਰਹਿਣ ਦਿਓ ਅਤੇ ਅਗਲੀ ਸਵੇਰ ਠੰਡੇ ਪਾਣੀ ਨਾਲ ਇਸ ਨੂੰ ਧੋ ਲਓ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ daily health.